ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਚੱਲ ਠੀਕ ਹੈ, ਤੂੰ ਧਿਆਨ ਨਾਲ ਜਾਈਂ।
ਉਹ ਮੈਂ ਤਾਂ ਧਿਆਨ ਨਾਲ ਜਾਊਂਗਾ, ਤੂੰ ਵੀ ਧਿਆਨ ਨਾਲ ਜਾਈਂ, ਕਿਤੇ ਚਾਚਾ ਜੀ ਨੂੰ ਪਤਾ ਲੱਗ ਜੇ।
ਜੇ ਪਤਾ ਲੱਗਦਾ ਨਾ ਤੇ ਹੁਣ ਨੂੰ ਫੋਨ ਆ ਜਾਂਦਾ।
ਉਹ ਚੱਲ ਠੀਕ ਆ, bye।
Bye, love you.
Love you too.
ਉਹ ਕਿੱਥੇ ਚੱਲੀ?
ਗੋਲਡੀ, ਤੂੰ ਉਰੇ? ਨਾਲੇ ਬਾਂਹ ਕਿਉਂ ਫੜੀ ਹੈ ਮੇਰੀ?
ਤੈਨੂੰ ਕਿਹਾ ਸੀ ਨਾ ਮੈਂ ਤੇਰਾ ਪਿੱਛਾ ਨਹੀਂ ਛੱਡਦਾ।
ਬਾਂਹ ਛੱਡ ਮੇਰੀ।
ਉਹ ਕੋਈ ਨਾ ਛੱਡ ਦੂੰ, ਸਾਰੀ ਰਾਤ ਫਿਰ ਕੇ ਆਈ ਆ, ਕੋਈ ਨਾ ਥੋੜਾ ਟਾਈਮ ਹੋਰ ਖੜ ਜਾ।
ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਐਵੇਂ ਗਲਤ ਸਮਝ ਰਿਹਾ।
ਉਹ ਸਭ ਪਤਾ ਮੈਨੂੰ, ਕਿੱਥੋਂ ਆ ਰਹੀ ਆ ਤੂੰ, ਆਪਦੇ ਰਾਂਝੇ ਨੂੰ ਮਿਲ ਕੇ ਆਈ ਆ ਨਾ?
ਨਹੀਂ ਨਹੀਂ, ਤੈਨੂੰ ਇਹ ਭੁਲੇਖਾ ਲੱਗਿਆ।
ਅੱਛਾ, ਫਿਰ ਪਾਰਕ 'ਚ ਕਿਹਦੇ ਨਾਲ ਬੈਠੀ ਸੀ ਫਿਰ?
ਨਹੀਂ, ਪਾਰਕ 'ਚ? ਮੈਂ ਕੀ ਕਰਨਾ ਪਾਰਕ 'ਚ?
ਉਹ ਫਿਰ ਤਾਂ ਤੇਰਾ ਇੱਥੇ ਵੀ ਨਹੀਂ ਕੰਮ ਕੋਈ। ਸਹੀ ਸਹੀ ਦੱਸ ਮੈਨੂੰ, ਕਿੱਥੋਂ ਮਿਲ ਕੇ ਆਈ ਆ ਤੂੰ?
ਹਾਂ, ਗਈ ਸੀ ਕਾਲੇ ਨੂੰ ਮਿਲਣ, ਪਰ ਤੂੰ ਕੀ ਲੈਣਾ?
ਉਹ ਮੈਂ ਤਾਂ ਕੀ ਲੈਣਾ ਕਾਲੇ ਤੋਂ, ਪਿਆਰ ਤਾਂ ਪਰ ਤੈਨੂੰ ਹੀ ਕਰਦਾ ਮੈਂ।
ਮੈਂ ਨਹੀਂ ਕਰਦੀ ਤੈਨੂੰ ਪਿਆਰ, ਮੇਰਾ ਰਾਹ ਛੱਡ ਦੇ, ਮੈਨੂੰ ਜਾਣ ਦੇ।
ਉਹ ਕੋਈ ਨਾ ਡਰਨਾ, ਮੈਂ ਛੱਡ ਆਉਣਾ, ਜੇ ਕੋਈ ਗੱਲਬਾਤ ਹੋ ਗਈ ਫੇਰ?
ਨਾ ਨਾ, ਲੋੜ ਨਹੀਂ ਮੈਨੂੰ ਤੇਰੇ ਸਹਾਰੇ ਦੀ, ਮੈਂ ਆਪੇ ਚੱਲ ਜੂ।
ਉਹ ਕੋਈ ਨਾ, ਮੈਂ ਸਵੇਰੇ ਮਾਸੜ ਜੀ ਕੋਲ ਆਉਣਾ, ਮੈਨੂੰ ਕੰਮ ਆ।
ਤੂੰ ਕੀ ਕਰਨ ਆਉਣਾ?
ਉਹ ਡਰਨਾ ਕੋਈ ਨਾ, ਮੈਨੂੰ ਤਾਂ ਕੰਮ ਆ, ਤੇਰੀ ਗੱਲ ਨਹੀਂ ਦੱਸਦਾ ਨਾਲੇ। ਕੋਈ ਨਾ ਭੱਜ ਲੈ ਜਿੰਨਾ ਤੈਨੇ ਭੱਜਣਾ, ਅੱਛਾ ਤੂੰ ਮੇਰੀ ਆਈ।
ਜਵਾਕਾਂ ਦਾ ਵੀ ਅੱਜ ਕੱਲ੍ਹ ਸਰੀ ਪਿਆ ਗਾ। ਮੈਂ ਨਹਾ ਧੋ ਕੇ ਦੇਖ ਲਾ ਤਿਆਰ ਹੋ ਗਿਆ, ਉਹ ਮਰ ਜਾਣੀ ਅਜੇ ਉੱਠੀ ਨੀ ਗੀ। ਉੱਠਣ ਵੀ ਕਮੇ, ਰਾਤ ਨੂੰ ਤਾਂ ਟਾਈਮ ਨਾਲ ਸੌਂਦੇ ਨਹੀਂ, ਸਵੇਰੇ ਉੱਠਦੇ ਨਹੀਂ। ਇਹਨੂੰ ਉਠਾਇਆ ਮੈਂ, ਘਰ ਦੇ ਕੰਮ ਕਾਜ ਵੀ ਕਿੰਨੇ ਕਰਨ ਵਾਲੇ ਪਏ ਨੇਗੇ। ਪ੍ਰੀਤ, ਓਏ ਪ੍ਰੀਤ, ਲੈ ਕਿਵੇਂ ਪਈ ਆ, ਕੋਈ ਸੁਰਤ ਹੈਗੀ ਵੀ ਕੋਈ ਆਵਾਜ਼ਾਂ ਮਾਰੀ ਜਾਂਦਾਗਾ। ਪ੍ਰੀਤ, ਓ ਪ੍ਰੀਤ, ਉੱਠ ਪੁੱਤ, ਕਿੰਨਾ ਟਾਈਮ ਹੋ ਗਿਆ, ਗੋਡੇ ਗੋਡੇ ਦਿਨ ਚੜ ਗਿਆ, ਤੂੰ ਟਾਈਮ ਨਾਲ ਉੱਠ ਖੜਿਆ ਕਰ, ਮੈਂ ਕੱਖ ਪਾਉਣਾਗਾ, ਤੂੰ ਥੱਲੇ ਆ ਜੀ, ਠੀਕ ਹੈ? ਜਲਦੀ ਆਈ ਥੱਲੇ, ਟਾਈਮ ਨਾ ਹੋਣ ਲਾਈ, ਬਹੁਤ ਸੌਲੀ।
ਹਾਂਜੀ, ਮੈਂ ਆਉਣੀ ਆ। ਚਾਚਾ ਜੀ ਵੀ ਨਾ ਆਵਾਜ਼ ਮਾਰ ਕੇ ਨਾ ਮੇਰੀ ਨੀਂਦ ਹੀ ਖਰਾਬ ਕਰਤੀ, ਚੰਗੀ ਭਲੀ ਸੁੱਤੀ ਸੀਗੀ।
ਮਾਸੜ ਜੀ, ਮਾਸੜ ਜੀ,
ਗੋਲਡੀ, ਇਹ ਉਰੇ ਕੀ ਕਰਨ ਆਇਆ? ਜੇ ਇਹਨੇ ਕਿਤੇ ਚਾਚਾ ਜੀ ਨੂੰ ਦੱਸਤੀ ਨਾ ਰਾਤ ਵਾਲੀ ਗੱਲ, ਤਾਂ ਮੈਂ ਤਾਂ ਕਿਸੇ ਜੋਗੀ ਨਹੀਂ ਰਹਿਣਾ।
ਗੋਲਡੀ ਇੱਥੇ, ਉਹ ਵੀ ਸਵੇਰੇ ਸਵੇਰੇ, ਕੀ ਗੱਲ ਹੋ ਸਕਦੀ ਆ? ਇਹ ਤਾਂ ਹੁਣ ਜਾ ਕੇ ਪਤਾ ਕਰਨਾ ਪੈਣਾ।
ਮਾਸੜ ਜੀ।
ਗੋਲਡੀ, ਤੂੰ ਸਵੇਰੇ ਸਵੇਰੇ, ਸੁੱਖ ਤਾਂ ਹੈਗੀ ਐ?
ਹਾਂਜੀ। ਹਾਂਜੀ ਹਾਂਜੀ, ਸਭ ਠੀਕ ਆ। ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀਗੀ। ਚੱਲ ਅੰਦਰ ਬਹਿ ਕੇ ਕਰਦੇ ਆਪਾਂ ਗੱਲ, ਹਨਾ? ਚੱਲ ਆ ਜਾ, ਆ ਜਾ।
ਚਲੋ ਚਲੋ ਜੀ।
ਮੈਨੂੰ ਤਾਂ ਦੇਖ ਕੇ ਡਰ ਜਿਹਾ ਲੱਗੀ ਜਾਂਦਾ, ਕਿਤੇ ਹੋਰ ਹੀ ਕੋਈ ਗੱਲ ਨਾ ਕਰਦੇ। ਚੱਲ ਕੋਈ ਨਹੀਂ, ਦੇਖੀ ਜਾਊਗੀ।
ਹਾਂ ਗੋਲਡੀ, ਕਿਵੇਂ ਆਉਣਾ ਹੋਇਆ ਤੇਰਾ?
ਮਾਸੜ ਜੀ, ਮੈਂ ਤਾਂ ਉਹ ਕੰਮ ਬਾਰੇ ਆਇਆ ਸੀ,
ਕੀ ਬਣਿਆ ਸੱਚ ਉਹ ਕੰਮ ਬਾਰੇ?
ਤੁਹਾਨੂੰ ਦੱਸਿਆ ਤਾਂ ਹੈਗਾ ਜੀ ਮੈਂ।
ਉਹ ਪੁੱਤ ਕੀ ਦੱਸਾਂ ਮੈਂ ਤਾਂ ਕੱਲ੍ਹ ਦਾ ਉਸੇ ਬਾਰੇ ਸੋਚੀ ਜਾਣਾ, ਕੋਈ ਗੱਲ ਹੀ ਨਹੀਂ ਰਾਹ ਪੈ ਰਹੀ। ਮੇਰਾ ਤਾਂ ਸੋਚ ਸੋਚ ਕੇ ਦਿਮਾਗ ਖਰਾਬ ਹੋ ਗਿਆ।
ਉਹ ਕੰਮ ਬਿਨਾਂ ਤਾਂ ਆਪਣਾ ਸਰਨਾ ਨਹੀਂ, ਉਹਨੂੰ ਬਹਾਨਾ ਮਾਰ ਮੂਰ ਕੇ ਕੋਈ ਸਾਈਨ ਕਰਵਾਓ।
ਇੰਨਾ ਸੌਖਾ ਨਹੀਂ ਗੋਲਡੀ ਜਿੰਨਾ ਤੂੰ ਸੋਚ ਰਿਹਾ, ਬਹੁਤ ਔਖਾ ਕੰਮ ਹੈ ਇਹ। ਕੁੜੀ ਸ਼ਹਿਰ 'ਚ ਪੜ੍ਹ ਕੇ ਆਈ ਹੈਗੀ, ਜੇ 19 21 ਹੋ ਗਈ ਨਾ, ਆਪਣੇ ਦੋਨਾਂ ਤੇ ਕਾਰਵਾਈ ਹੋਊਗੀ।
ਦੱਸੋ ਫਿਰ ਮਾਸੜ ਜੀ, ਉਹ ਬੰਦਾ ਮੈਨੂੰ ਫੋਨ 'ਤੇ ਫੋਨ ਕਰੀ ਜਾਂਦਾ।
ਉਹ ਪੁੱਤ ਮੇਰੇ ਨਾਲੋਂ ਵੱਧ ਤੂੰ ਪੜ੍ਹਿਆ ਲਿਖਿਆ, ਕੋਈ ਤੂੰ ਵੀ ਦਿਮਾਗ ਲਾ ਲੈ।
ਚਲੋ ਕੋਈ ਨਾ ਮਾਸੜ ਜੀ, ਜਿਹੜਾ ਤੁਹਾਨੇ ਮੈਨੂੰ ਪਹਿਲਾਂ ਕੰਮ ਸੌਂਪਿਆ ਸੀ ਨਾ, ਉਹਦਾ ਜਮੀ ਨਹੀਂ ਪਤਾ ਲੱਗਿਆ। ਇਹ ਕੰਮ 'ਚ ਮੈਂ ਘੱਟ ਆਇਆ, ਜੇ ਕੋਈ ਪਤਾ ਲੱਗ ਗਿਆ ਨਾ ਕੁਛ ਵੀ, ਪੰਗਾ ਛਿੜ ਜੂਗਾ।
ਓਏ ਐਂ ਤਾਂ ਮੈਨੂੰ ਤੇਰੇ ਤੇ ਭਰੋਸਾ ਹੈ, ਕੋਈ ਨਾ ਕੋਈ ਹੱਲ ਤਾਂ ਤੂੰ ਇਹ ਕੰਮ ਦਾ ਵੀ ਲੱਭ ਲੇਗਾ।
ਚਲੋ ਕੋਈ ਨਾ ਮਾਸੜ ਜੀ, ਤੁਸੀਂ ਸੋਚ ਨਾ ਕਰੋ, ਮੈਂ ਹੱਲ ਲੱਭਦਾ।
ਧਰ ਦੇ ਪੁੱਤ ਚਾਹ ਇੱਥੇ ਧਰ ਦੇ, ਅਸੀਂ ਪੀ ਲਾਂਗੇ।
ਚੱਕੋ ਜੀ। ਆ ਮਾਸੜ ਜੀ, ਆ ਕੋਈ ਫਾਰਮ ਜੇ ਦਿੱਤੇ ਸੀ, ਜੇ ਹੋ ਸਕਿਆ ਤੇ ਸਾਈਨ ਕਰਵਾ ਲਿਓ। ਜੇ ਨਾ ਵੀ ਕੀਤੇ ਫਿਰ ਮੈਂ ਕੋਈ ਦਿਮਾਗ ਲਾ ਕਰਦਾ ਹੀਲਾ।
ਚੱਲ ਕੋਈ ਨਾ, ਮੈਂ ਕੋਸ਼ਿਸ਼ ਕਰੂੰਗਾ, ਜੇ ਕੰਮ ਹੋ ਗਿਆ ਤਾਂ ਵਧੀਆ।
ਹਾਂਜੀ ਹਾਂਜੀ, ਚਲੋ ਠੀਕ ਆ ਮਾਸੜ ਜੀ, ਫਿਰ ਮੈਂ ਚੱਲਦਾ। ਜੇ ਸਾਈਨ ਹੋ ਗਏ ਤਾਂ ਵੀ ਵਧੀਆ, ਜੇ ਨਹੀਂ ਫਿਰ ਦੇਖਦੇ ਹਾਂ ਕੋਈ ਹੀਲਾ ਕਰ ਲਾਂਗੇ।
ਚਲੋ ਠੀਕ ਹੈ ਫਿਰ, ਚਲੋ ਮੈਂ ਕੋਸ਼ਿਸ਼ ਕਰਦਾ ਨਾ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਆ ਮਾਸੜ ਜੀ।
ਚਲੋ ਠੀਕ ਹੈ, ਠੀਕ ਹੈ।
ਚਾਚਾ ਜੀ।
ਹਾਂ ਪੁੱਤ।
ਆ ਗੋਲਡੀ ਕਰਨ ਆਏ ਸੀ ਸਵੇਰੇ ਸਵੇਰੇ?
ਉਹ ਤਾਂ ਪੁੱਤ ਲੰਘਿਆ ਜਾਂਦਾ ਸੀਗਾ, ਉਹ ਤਾਂ ਵੈਸੇ ਹੀ ਮਿਲਣ ਆ ਗਿਆ ਮੈਨੂੰ, ਕਹਿੰਦਾ ਵੀ ਚੱਲ ਮਾਸੜ ਨਾਲ 2 ਮਿੰਟ ਗੱਲਾਂ ਕਰ ਲੂੰਗਾ। ਉਹ ਤਾਂ ਹਾਂ, ਉਹ ਤਾਂ ਤੁਰਿਆ ਵੈਸੇ ਹੀ ਸੀਗਾ।
ਅੱਛਾ, ਚਲੋ ਠੀਕ ਹੈ, ਮੈਂ ਘਰ ਦੇ ਕੰਮ ਕਰਦੀ ਹਾਂ।
ਹਾਂ, ਤੂੰ ਕਰ ਲੈ ਪੁੱਤ ਕੰਮ। ਠੀਕ ਹੈ, ਠੀਕ ਹੈ, ਕਰ ਲੈ ਕੰਮ। ਸ਼ੁਕਰ ਹੈ ਇਹਨੂੰ ਗੋਲਡੀ ਦੇ ਫਾਰਮਾਂ ਬਾਰੇ ਨਹੀਂ ਕੁਝ ਪਤਾ ਲੱਗਿਆ। ਵਾਹਿਗੁਰੂ ਚੰਗੀ ਕਰਦਾ ਜੋ ਵੀ ਕਰਦਾ।
ਕਾਲੇ ਓਏ,
ਓਏ ਹਾਂ ਜਸਨ।
ਉਹ ਭਾਬੀ ਕਿੱਧਰ ਗਈ? ਮੈਂ ਦੇਖੀ ਨਹੀਂ, ਪੰਜ ਦੋ ਤਿੰਨ ਦਿਨ ਹੋ ਗਏ।
ਉਹ ਕਿਤੇ ਨਹੀਂ ਗਈ, ਇੱਥੇ ਹੀ ਹੈਗੀ। ਰਾਤ ਮਿਲ ਕੇ ਆਇਆ ਉਹਨੂੰ ਮੈਂ ਯਾਰ।
ਆਹੋ, ਵੱਡੀਆਂ ਗੱਲਾਂ ਹੋ ਰਹੀਆਂ ਤੇਰੀਆਂ, ਯਾਰ ਨੂੰ ਭੁੱਲ ਗਿਆ ਹੁਣ ਤੂੰ।
ਉਹ ਕਾਹਨੂੰ ਭੁੱਲ ਗਿਆ ਯਾਰ, ਮੈਨੂੰ ਤਾਂ ਆਪ ਰਾਤ ਨੂੰ 11 ਵਜੇ ਫੋਨ ਕਰਤਾ, ਮੈਂ ਤਾਂ ਸੁੱਤਾ ਪਿਆ ਸੀ, ਹੁਣ ਵੀ ਨੀਂਦ ਜਿਹੀ ਆਈ ਜਾਂਦੀ ਆ।
ਨਾਲੇ ਬਾਲਾ ਯਕੀਨ ਜਿਹਾ ਨਾ ਕਰਿਆ ਕਰ, ਪਹਿਲਾਂ ਵੀ ਆਪਣੇ ਨਾਲ ਇਹੀ ਕੁਝ ਹੋਇਆ ਸੀਗਾ।
ਉਹ ਯਕੀਨ ਵੀ ਆਪਣੇ ਤੇ ਕੀਤਾ ਜਾਂਦਾ, ਨਾਲੇ ਐਵੇਂ ਦੀ ਨਹੀਂ ਹੈਗੀ ਜਸਨ ਉਹ।
ਉਹ ਚੱਲ ਮੰਨ ਲੈਂਦੇ ਆ, ਪਰ ਕੀ ਪਤਾ ਹੁੰਦਾ ਕਿਸੇ ਦਾ।
ਉਹ ਤੂੰ ਵੀ ਯਾਰ ਹੋਰ ਹੀ ਗੱਲਾਂ ਛੇੜ ਕੇ ਬਹਿ ਗਿਆ, ਛੱਡ ਇਹਨਾਂ ਨੂੰ। ਐਂ ਦੱਸ, ਤੇਰੀ ਭਾਬੀ ਦੇ ਪਿੰਡ ਗੇੜਾ ਲਾ ਕੇ ਆਈਏ?
ਇਹ ਵੀ ਕੋਈ ਵੱਡੀ ਗੱਲ ਆ, ਲਾਏ ਹੋਣੇ ਆ।
ਹੋਰ ਯਾਰ, ਕਿੰਨਾ ਟਾਈਮ ਹੋ ਗਿਆ ਗੇੜਾ ਲਾਏ ਨੂੰ, ਜਦੋਂ ਪਹਿਲਾਂ ਉਰੇ ਰਹਿੰਦੀ ਹੁੰਦੀ ਸੀ ਉਦੋਂ ਦਾ ਗੇੜਾ ਲਾਇਆ ਹੋਇਆ ਗਾ।
ਲਾਏ ਹੋਣੇ ਆ, ਇਹ ਕਿੱਡੀ ਗੱਲ ਹੈ।
ਸ਼ਾਮ ਨੂੰ ਚੱਲਦੇ ਆ ਫਿਰ ਅੱਜ।
ਪ੍ਰੀਤ।
ਹਾਂਜੀ ਚਾਚਾ ਜੀ।
ਉਹ ਪੁੱਤ, ਅੱਜ ਤੂੰ ਇਹ ਕਿਵੇਂ ਬੈਠੀ ਆ? ਅੱਗੇ ਤੂੰ ਇਸ ਵੇਲੇ ਘੁੰਮਣ ਚਲੀ ਜਾਂਦੀ ਸੀਗੀ।
ਬਸ ਵੈਸੇ ਹੀ ਥੋੜੀ ਥੱਕੀ ਸੀ, ਤਾਂ ਕਰਕੇ ਮੈਂ ਸੋ ਗਈ ਸੀ।
ਅੱਛਾ ਅੱਛਾ।
ਹਾਂਜੀ ਚਾਚਾ ਜੀ, ਕੋਈ ਕੰਮ ਸੀਗਾ ਤੁਹਾਨੂੰ? ਨਾਲੇ ਆਹ ਹੱਥ 'ਚ ਕੀ ਫੜਿਆ ਹੋਇਆ?
ਉਹ ਪੁੱਤ, ਬੈਂਕ ਵਾਲੇ ਆਏ ਸੀਗੇ, ਉਹ ਫਾਰਮ ਫੜਾ ਗਿਆ, ਆਪਾਂ ਲੋਨ ਕਰਵਾਉਣਾਗਾ।
ਇਹਦਾ ਕੀ ਕੰਮ ਹੈ?
ਉਹ ਪੁੱਤ, ਉਹ ਕਹਿੰਦੇ ਸਾਰੇ ਪਰਿਵਾਰਕ ਮੈਂਬਰਾਂ ਦੇ ਸਾਈਨ ਕਰਵਾਓ। ਹੁਣ ਤੂੰ ਵੀ ਤੇ ਪਰਿਵਾਰਕ ਮੈਂਬਰ ਆ ਸਾਡਾ, ਹੁਣ ਤੇਰੇ ਵੀ ਸਾਈਨ ਕਰਵਾਉਣੇ ਹੈਗੇ।
ਪਰ ਚਾਚਾ ਜੀ, ਹਲੇ ਪਿਛਲੇ ਮਹੀਨੇ ਤਾਂ ਵੀਰੇ ਨੇ ਪੈਸੇ ਭੇਜੇ ਸੀ।
ਉਹ ਪੁੱਤ, ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ, ਤੇਰੇ ਵੀਰੇ ਦੀ ਕੰਪਨੀ ਬੰਦ ਹੋ ਗਈ, ਉਹਨੇ ਨਵੀਂ ਕੰਪਨੀ 'ਚ ਲੱਗਣਾ, ਉੱਥੇ ਪੈਸੇ ਭੇਜਣੇ ਆ।
ਚਲੋ ਲਿਆਓ, ਮੈਂ ਕਰ ਦਿੰਦੀ ਹਾਂ ਸਾਈਨ।
ਲੈ ਪੁੱਤ, ਕਰ ਦੇ। ਲੱਗਦਾ ਮੇਰੀ ਸਕੀਮ ਕੰਮ ਕਰ ਗਈ।
ਚਾਚਾ ਜੀ, ਪੈਨ ਤਾਂ ਦਿਓ।
ਹਾਂ ਲੈ ਪੁੱਤ।
ਚਾਚਾ ਜੀ, ਆ ਕਿਹੜੀ ਚੀਜ਼ ਦੇ ਫਾਰਮ ਨੇ?
ਉਹ ਬੈਂਕ ਦੇ ਫਾਰਮ ਆ ਪੁੱਤ, ਬੈਂਕ ਦੇ ਫਾਰਮ ਆ, ਆਪਾਂ ਨੇ ਲੋਨ ਕਰਾਉਣਾ ਹੈ।
ਬਸ ਬਸ ਚਾਚਾ ਜੀ, ਮੈਂ ਇੰਨੀ ਵੀ ਅਣਜਾਣ ਨਹੀਂ। ਤੁਸੀਂ ਮੇਰੀ ਪ੍ਰਾਪਰਟੀ ਹੜੱਪ ਕੇ ਆਪਣੇ ਨਾਮ ਕਰਾਉਣਾ ਚਾਹੁੰਦੇ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਬਸ ਬਸ ਚਾਚਾ ਜੀ, ਇਸੇ ਲਈ ਤੁਸੀਂ ਮੈਨੂੰ ਉਰੇ ਲੈ ਕੇ ਆਏ ਸੀਗੇ।
ਸ਼ੁਕਰ ਹੈ ਇੱਕ ਸੁਪਨਾ ਸੀਗਾ। ਸੱਚੀ ਮੇਰਾ ਤਾਂ ਹੁਣ ਵੀ ਦਿਲ ਘਬਰਾ ਰਿਹਾ ਗਾ। ਜੇ ਕਿਤੇ ਸੱਚ ਹੁੰਦਾ ਫੇਰ ਕੀ ਹੋਣਾ ਸੀਗਾ? ਮੈਂ ਇੱਦਾਂ ਨਹੀਂ ਸਹਿਨ ਕਰਵਾ ਸਕਦਾ, ਇਹਦਾ ਕੋਈ ਹੋਰ ਤਰੀਕਾ ਲੱਭਣਾ ਪੈਣਾ।
ਚਾਚਾ ਜੀ, ਮੈਨੂੰ ਨਾ ਬਾਹਲੀ ਭੁੱਖ ਲੱਗੀ ਹੈ, ਤੁਸੀਂ ਬਾਹਰੋਂ ਕੁਛ ਲਿਆ ਦਿਓ ਖਾਣ ਨੂੰ।
ਹਾਂ ਪੁੱਤ। ਉਹ ਪੁੱਤ, ਘਰ ਵਿੱਚ ਕਿੰਨਾ ਖਾਣ ਨੂੰ ਪਿਆ, ਤੂੰ ਇੱਥੋਂ ਲੈ ਲੈ ਕੁਛ।
ਓਹੋ, ਘਰੇ ਮੈਨੂੰ ਕੁਛ ਨਹੀਂ ਵਧੀਆ ਲੱਗਦਾ, ਤੁਸੀਂ ਬਾਹਰੋਂ ਲਿਆ ਦਿਓ, ਮੇਰਾ ਬਾਹਰੋਂ ਖਾਣ ਨੂੰ ਜੀ ਕਰੀ ਜਾਂਦਾ।
ਉਹ ਪੁੱਤ, ਕੀ ਖਾਣਾ ਤੈਂ?
ਚਾਚਾ ਜੀ, ਮੈਂ ਤਾਂ ਪੀਜ਼ਾ ਖਾਣਾ।
ਉਹ ਪੁੱਤ, ਪੀਜ਼ਾ ਮੈਂ ਤਾਂ ਨਾਮ ਹੀ ਪਹਿਲੀ ਵਾਰੀ ਸੁਣਿਆ, ਇਹ ਕਿੱਥੋਂ ਮਿਲਦਾਗਾ?
ਅੱਡੇ ਦੇ ਕੋਲੇ ਨਾ ਇੱਕ ਦੁਕਾਨ ਛੱਡ ਕੇ ਦੂਜੀ ਦੁਕਾਨ ਦੇ ਕੋਲੇ ਉੱਥੇ ਮਿਲ ਜੂਗਾ।
ਚੱਲ ਪੁੱਤ, ਮੈਂ ਨਾਲ ਤਾਂ ਤੈਨੂੰ ਤੇਰਾ ਪੀਜ਼ਾ ਲਿਆਣਾ ਤੇ ਨਾਲੇ ਲਿਆ ਦੇਣਾ ਸਬਜ਼ੀ, ਠੀਕ ਹੈ? ਤੂੰ ਘਰ ਦਾ ਧਿਆਨ ਰੱਖੀ, ਠੀਕ ਹੈ ਨਾ?
ਠੀਕ ਹੈ।
ਕੁੰਡਾ ਕਾਂਡਾ ਲਾ ਲਈ ਘਰ ਦਾ।
ਚੰਗਾ।
ਮੈਂ ਆਇਆ ਜਲਦੀ। ਇੱਕ ਤਾਂ ਜਵਾਕਾਂ ਨੇ ਪਤਾ ਨਹੀਂ ਕਿਹੜੇ ਕਿਹੜੇ ਖਾਣੇ, ਸਮਝ ਨਹੀਂ ਆਉਂਦੀ ਸਾਡੇ ਵੇਲੇ ਕਿਹੜੇ ਖਾਣੇ ਹੁੰਦੇ ਸੀ ਇਹ।
ਚਾਚਾ ਜੀ ਮੈਨੂੰ ਠੀਕ ਨਹੀਂ ਲੱਗਦੇ, ਕੋਈ ਨਾ ਕੋਈ ਗੱਲ ਤਾਂ ਹੈਗੀ ਆ ਜਿਹੜੀ ਮੇਰੇ ਤੋਂ ਲੁਕੋਈ ਜਾਂਦੇ ਆ।
ਤੇਰੀ ਭਰਜਾਈ ਨੂੰ ਫੋਨ ਕਰਕੇ ਪੁੱਛਾਂ ਕਰਿਆ?
ਦੇਖ ਲੈ ਕੀ ਕਹਿੰਦੀ ਐ, ਪੁੱਛ ਲੈ।
ਹੈਲੋ, ਉਹ ਮੈਂ ਵਧੀਆ, ਤੂੰ ਦੱਸ ਕੀ ਕਰ ਲਈ ਸੀਗੀ? ਉਹ ਮੈਂ ਨਾ ਤੇਰੇ ਘਰ ਕਨੀ ਗੇੜੀ ਲਾਉਣ ਆਉਣਾ, ਐਂ ਕਰੀ ਤੂੰ ਬਾਹਰ ਆ ਜੀ, ਦਰਸ਼ਨ ਕਰ ਲਾਂਗੇ ਤੇਰੇ। ਉਹ ਯਾਰ ਉੱਥੋਂ ਕਿਸੇ ਨੂੰ ਸ਼ੱਕ ਤਾਂ ਨਹੀਂ ਹੁੰਦਾ ਕੋਈ? ਚੱਲ ਚੰਗਾ, ਆਉਣਾ ਮੈਂ। ਚੱਲ ਚੱਲੀਏ ਓਏ, ਆਪਣਾ ਇੰਤਜ਼ਾਰ ਕਰ ਲਈਏ ਕੀ ਖੜੀ ਹੋ।
ਚੱਲ ਚੱਲ।
ਓਏ ਹੱਥ ਤੇਰਾ ਮੋਟਰਸਾਈਕਲ ਕਿੱਥੇ ਆ?
ਮੇਰਾ ਤਾਂ ਖੇਤ ਖੜਾ ਹੈਗਾ।
ਉਹ ਯਾਰ ਆਹ ਸਾਡੇ ਨੂੰ ਚਾਹੀਦਾ, ਇਹ ਆਪਾਂ ਉੱਥੇ ਖੜਾ ਜਾਂਗੇ, ਤੇਰਾ ਲੈ ਚੱਲਦੇ।
ਅੱਛਾ, ਆਪਣਾ ਖੇਤ ਖੜਾ, ਉੱਥੋਂ ਹੱਕ ਲਾਂਗੇ।
ਹਾਂ।
ਕਿਉਂ ਹੁੰਦੇ ਜਾਂਦੇ ਨੇ ਸਮੈਲਾਂ ਜੀਆਂ।
ਆਉਂਦੀਆਂ ਨੇ, ਪੂਰੀਆਂ ਸਮੈਲਾਂ ਸਿੱਟਦੀ ਐ।
ਹੁਣ ਤਾਂ ਇਹ ਗੱਲ ਹੋ ਗਈ, ਦਿਨ ਰਾਤ ਇੱਕ ਕਰ ਰੱਖੀ ਇਹਨਾਂ ਨੇ। ਮੈਨੂੰ ਲੱਗਦਾ ਗੱਲ ਛੋਟੀ ਮੋਟੀ ਸੀ, ਪਰ ਗੱਲ ਤਾਂ ਬਹੁਤ ਵੱਧ ਰਹੀ ਆ।
ਆ ਕਿੱਥੋਂ ਆ ਗਿਆ ਗੋਲਡੀ ਓਏ?
ਓਏ ਹਾਂ ਓਏ, ਚੱਲ ਚੱਲੀਏ ਆਪਾਂ।
ਚੱਲ ਆਇਆ ਭੈਣ ਦਾ, ਭੈਣ ਤੇਰਾ ਕੁਛ ਪੰਗਾ ਖੜਾ ਕਰਦੇ।
ਹੋਰ ਓਏ ਹੋਰ।
ਕਿਵੇਂ ਹੋ ਮਾਲਕੋ?
ਵੇ ਤੈਨੂੰ ਕਿੰਨੀ ਵਾਰੀ ਕਿਹਾ ਵੀ ਮੇਰੇ ਨਾਲ ਸਿੱਧੇ ਮੂੰਹ ਨਾਲ ਗੱਲ ਕਰਿਆ ਕਰ।
ਉਹ ਇੰਨੀ ਗਰਮ ਕਾਹਤੋਂ ਹੁੰਨੀ ਆ?
ਵੇ ਤੂੰ ਕੀ ਲੈਣਾ ਮੇਰੇ ਤੋਂ?
ਨਾਲੇ ਅੱਜ ਤੇਰਾ ਰਾਂਝਾ ਆਇਆ ਸੀ ਸੱਚ?
ਕੌਣ? ਉਰੇ ਤਾਂ ਕੋਈ ਨਹੀਂ ਆਇਆ।
ਉਹ ਮੈਂ ਸਭ ਦੇਖ ਲਿਆ, ਬੜੀ ਉੱਤੇ ਖੜੇ ਸਾਰੇ ਇਹ ਕਰਦੀ ਸੀ।
ਤੂੰ ਕੀ ਲੈਣਾ? ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆਂ, ਨਾਲੇ ਤੂੰ ਕੌਣ ਹੁੰਨਾ ਸਾਨੂੰ ਰੋਕਣ ਵਾਲਾ? ਅਸੀਂ ਜੋ ਮਰਜ਼ੀ ਕਰੀਏ।
ਪਿਆਰ? ਉਹਦੇ ਘਰ ਦੇ ਹਾਲਾਤਾਂ ਬਾਰੇ ਜਾਣਦੀ ਆ?
ਜੋ ਮਰਜ਼ੀ ਹੈ, ਨਾਲੇ ਉਹ ਮੈਨੂੰ ਪਿਆਰ ਕਰਦਾ ਤੇ ਮੈਂ ਉਹਨੂੰ ਕਰਦੀ ਆਂ, ਮੈਨੂੰ ਹੋਰ ਕੀ ਚਾਹੀਦਾ?
ਤੈਨੂੰ ਇੱਕ ਗੱਲ ਕਵਾਂ, ਗੱਲ ਸਾਰੀ ਪੈਸੇ ਦੀ ਆ। ਨਾਲੇ ਕਿੰਨੇ ਕੁ ਕਮਾ ਲੈਂਦਾ ਹੋਊ ਉਹ? 10 20 ਕਮਾ ਲੈਂਦਾ ਹੋਊ, ਫਿਰ ਕਿੱਡੀ ਕੁ ਗੱਲ ਆ।
ਕੁਛ ਵੀ ਹੈ, ਮੈਂ ਕੀ ਲੈਣਾ ਪੈਸਿਆਂ ਤੋਂ? ਜੋ ਚਾਹੀਦਾ ਜੇ ਉਹੀ ਮੈਨੂੰ ਮਿਲ ਜੇ।
ਚੱਲ ਠੀਕ ਆ, ਤੇਰੀ ਮਰਜ਼ੀ ਆ ਫਿਰ।
ਨਾਲੇ ਸਾਡੇ ਘਰੇ ਤੇਰੇ ਗੇੜੇ ਕੁਝ ਜ਼ਿਆਦਾ ਹੀ ਨਹੀਂ ਲੱਗ ਰਹੇ, ਕੀ ਗੱਲ?
ਤੇਰੇ ਘਰੇ ਤਾਂ ਨਹੀਂ ਆਉਂਦਾ, ਆਪਦੇ ਮਾਸੜ ਜੀ ਦੇ ਘਰੇ ਆਉਣਾ। ਉਹਨਾਂ ਦਾ ਹੀ ਕੰਮਾਂ ਨਾਲੇ ਦੱਸ ਕਿੱਥੇ ਨੇ ਉਹ?
ਇਹੋ ਜਿਹੇ ਵੀ ਕਿਹੜੇ ਕੰਮ ਐ ਜਿਹੜੇ ਤੇਰੇ ਨਿੱਤ ਗੇੜੇ ਲੱਗਦੇ ਐ?
ਤੈਨੂੰ ਜਿੰਨੀ ਗੱਲ ਪੁੱਛੀ ਆ ਨਾ, ਉਨੀ ਦੱਸ ਕਿੱਥੇ ਨੇ ਉਹ?
ਉਹ ਬੱਲੇ ਬੱਲੇ ਗੋਲਡੀ, ਕੀ ਗੱਲਾਂ ਹੋ ਰਹੀਆਂ ਨੇ?
ਉਹ ਬਸ ਕੁਛ ਨਹੀਂ ਮਾਸੜ ਜੀ, ਉਹਦਾ ਪ੍ਰੀਤ ਨਾਲ ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਰਿਹਾ ਸੀ।
ਚੱਲ ਆਪਾਂ ਅੰਦਰ ਬਹਿ ਕੇ ਗੱਲਾਂ ਕਰਦੇ ਆਂ। ਪ੍ਰੀਤ, ਆਹ ਸਬਜ਼ੀ ਤੇ ਨਾਲੇ ਤੇਰਾ ਪੀਜ਼ਾ ਆ ਲੈ ਭਾਈ, ਤੂੰ ਪੀਜ਼ਾ। ਚੱਲ ਆਪਾਂ ਅੰਦਰ ਗੱਲਾਂ ਕਰ। ਹਾਂ ਗੋਲਡੀ, ਕਿਵੇਂ ਆਇਆ ਸੀਗਾ?
ਉਹ ਕੀ ਬਣਿਆ ਮਾਸੜ ਜੀ ਉਹ ਕੰਮ ਦਾ ਆਪਣਾ?
ਉਹ ਬਣਨਾ ਕੀ ਹੈ ਪੁੱਤ, ਮੇਰੇ ਵਿੱਚ ਤਾਂ ਹਿੰਮਤ ਨਹੀਂ ਪੈਂਦੀ ਮੈਂ ਸਾਈਨ ਕਰਵਾ ਲਾਂ, ਮੈਂ ਨਹੀਂ ਕਰਵਾ ਸਕਦਾ ਸਾਈਨ।
ਮਾਸੜ ਜੀ, ਉਹ ਤਾਂ ਮੈਨੂੰ ਬੰਦਾ ਫੋਨ 'ਤੇ ਫੋਨ ਕਰੀ ਜਾਂਦਾ, ਇਹ ਕੰਮ ਤਾਂ ਆਪਾਂ ਨੂੰ ਕਰਾਉਣਾ ਪਊਗਾ।
ਉਹ ਪੁੱਤ, ਜਦੋਂ ਮੈਂ ਕੋਸ਼ਿਸ਼ ਕਰਦਾ ਮੇਰਾ ਤਾਂ ਦਿਲ ਘਬਰਾਉਣ ਲੱਗ ਜਾਂਦਾ ਹੈ।
ਦੇਖੋ ਮਾਸੜ ਜੀ, ਇਹ ਕੰਮ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਨਾਲੇ ਸਿਆਣੇ ਵੀ ਕਹਿੰਦੇ ਨੇ, ਜੇਕਰ ਉਹ ਸਿੱਧੀ ਉਂਗਲੀ ਨਾਲ ਨਾ ਨਿਕਲੇ ਨਾ, ਤਾਂ ਟੇਢੀ ਕਰਨੀ ਚਾਹੀਦੀ ਆਪਾਂ ਨੂੰ।
ਗੋਲਡੀ, ਮੈਂ ਸਮਝਿਆ ਨਹੀਂ ਕੁਝ।
ਆਪਣੀ ਗੱਲ ਅੱਧੇ ਅੱਧੇ ਹਿੱਸੇ ਦੀ ਹੋਈ ਸੀ ਨਾ?
ਉਹ ਤਾਂ ਅੱਧੇ ਦੀ ਹੋਈ ਸੀਗੀ।
ਜੇ ਪੂਰਾ ਤੁਹਾਨੂੰ ਮਿਲ ਜੇ ਫਿਰ?
ਇਹ ਤਾਂ ਗੱਲ ਵਧੀਆ, ਪਰ ਤੂੰ ਆਪਣਾ ਹਿੱਸਾ ਮੈਨੂੰ ਕਿਉਂ ਦੇਵੇਂਗਾ?
ਦੇਖੋ ਮਾਸੜ ਜੀ, ਅੱਜ ਮੈਂ ਵਕੀਲ ਕੋਲ ਗਿਆ ਸੀ, ਉਸਨੇ ਮੈਨੂੰ ਇੱਕ ਸਕੀਮ ਦੱਸੀ ਹੈਗੀ।
ਕੀ ਦੱਸੀ ਆ?
ਉਹ ਕਹਿੰਦਾ ਕੁੜੀ ਦਾ ਵਿਆਹ ਤੁਸੀਂ ਭਰੋਸੇਯੋਗ ਮੁੰਡੇ ਨਾਲ ਕਰੋ।
ਨਾ ਮੈਨੂੰ ਐਂ ਦੱਸ, ਇਹ ਤਾਂ ਗੱਲ ਤੇਰੀ ਠੀਕ ਹੈ, ਪਰ ਜ਼ਮੀਨ ਆਪਣੇ ਕੋਲੇ ਕਿਵੇਂ ਆਊਗੀ?
ਗੱਲ ਤਾਂ ਸੁਣ ਲਓ ਪੂਰੀ ਮਾਸੜ ਜੀ।
ਤੂੰ ਦੱਸ।
ਆਪਾਂ ਕੁੜੀ ਨੂੰ ਇਹ ਕਹਿਣਾ, ਮਾਸੜ ਜੀ, ਤੇਰੇ ਹਿੱਸੇ ਦੀ ਜ਼ਮੀਨ ਵਿਆਹ ਤੋਂ ਪਹਿਲਾਂ ਮੁੰਡੇ ਦੇ ਨਾਂ ਕਰਵਾਉਣੀ ਪਊਗੀ।
ਗੋਲਡੀ, ਉਹਨੇ ਨਹੀਂ ਮੰਨਣਾ।
ਲੈ ਮਾਸੜ ਜੀ, ਤੁਹਾਡੀ ਗੱਲ ਨਹੀਂ ਮੰਨੂਗੀ, ਹੋਰ ਕਿਹਦੀ ਮੰਨੂਗੀ? ਤੁਸੀਂ ਤਾਂ ਉਹਦੀ ਪਿਓਆਂ ਦੀ ਜਗ੍ਹਾ ਤੇ ਹੋ ਗਏ।
ਉਹ ਇਹ ਤਾਂ ਗੱਲ ਤੇਰੀ ਸਹੀ ਹੈ, ਪਰ ਮੁੰਡਾ ਕਿੱਥੋਂ ਲੱਭਾਂਗੇ ਇੰਨਾ ਭਰੋਸੇਯੋਗ?
ਜੇ ਤੁਹਾਨੂੰ ਕੋਈ ਚੱਕਰ ਨਹੀਂ, ਮੈਂ ਤੁਹਾਨੂੰ ਇੱਕ ਗੱਲ ਕਹਾਂ?
ਹਾਂ, ਦੱਸ।
ਮਾਸੜ ਜੀ, ਮੈਂ ਪ੍ਰੀਤ ਨੂੰ ਪਸੰਦ ਕਰਦਾ, ਜੇ ਤੁਸੀਂ ਕਹੋ ਮੈਂ ਉਸ ਨਾਲ ਵਿਆਹ ਕਰਵਾ ਲਵਾਂ।
ਓਏ ਗੋਲਡੀ, ਇਹ ਤਾਂ ਬਹੁਤ ਵਧੀਆ ਗੱਲ ਹੈ। ਨਾਲੇ ਪ੍ਰੀਤ ਨੂੰ ਤੇਰੇ ਤੋਂ ਵਧੀਆ ਮੁੰਡਾ ਕਿੱਥੋਂ ਲੱਭੂ ਹੋਰ? ਨਾਲੇ ਆਪਾਂ ਨੂੰ ਸੌਖਾ ਹੋ ਜਾਊਗਾ।
ਚਲੋ ਕੋਈ ਨਾ ਮਾਸੜ ਜੀ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਜੇ ਉਹ ਹਾਂ ਕਰਦੀ ਆ ਵਿਆਹ ਵਾਸਤੇ ਫਿਰ ਤਾਂ ਹਾਂ ਹੀ ਆ ਫਿਰ।
ਹਾਂ, ਇੱਕ ਵਾਰ ਤਾਂ ਪ੍ਰੀਤ ਨਾਲ ਮੈਨੂੰ ਗੱਲ ਕਰਨੀ ਪੈਣੀ ਆ, ਉਹਨੂੰ ਸਾਰਾ ਪੁੱਛਣਾ ਪੈਣਾ ਪੁੱਤ।
ਚਲੋ ਠੀਕ ਆ ਮਾਸੜ ਜੀ, ਫਿਰ ਮੈਂ ਚੱਲਦਾ ਜੀ।
ਹਾਂ, ਚਲੋ ਠੀਕ ਹੈ।
ਹਾਂ, ਵਿਆਹ ਬਾਰੇ ਪੁੱਛ ਲਓ ਉਹਨੂੰ ਫਿਰ।
ਹਾਂ, ਚਲੋ ਮੈਂ ਇਹਦੇ ਨਾਲ ਗੱਲ ਕਰਦਾ ਹਨਾ।
ਠੀਕ ਹੈ ਜੀ।
ਲੈ ਆਹ ਗੋਲਡੀ ਨੇ ਤਾਂ ਮੈਨੂੰ ਹੋਰ ਵਧੀਆ ਗੱਲ ਦੱਸਤੀ, ਕਿੰਨਾ ਸੌਖਾ ਹੋ ਜਾਊਗਾ।